ഓനെന്താ അंदर ഹും സാരെ ആയിട്ട് ഓരങ്ങേ പറ്റീം തം ഈ ਆ ਨਾ ਇਹ ਕੋਈ ਨਹੀਂ ਜਦੋਂ ਦੋ ਦੋ ਗਏ ਇਹੇ ਕਰਦੇ ਹੈਂ ਕੀ ਘੰਟੇ ਬੋਬੇ ਸੀ ਅੱਜ ਇਹਨਾਂ ਨੂੰ ਘਰ ਤੋਂ ਬਾਹਰ ਵੀ ਹੋ ਗਿਆ ਇੱਕ ਆ ਦੋ ਦੇ ਹੱਥ ਦੇ ਇਹ ਬੰਦੇ ਦਿੱਲੀ ਚ ਮਾਲ ਨੂੰ ਲੜੇ ਜਾਂਦੇ ਮੈਂ ਇਸ ਮਾਲ ਆਲੇ ਨਹੀਂ ਪਤਾ ਬਾਣੇ ਤੇ ਪਾਏ ਆ ਸ਼ਰਮ ਕਰੋ ਜੱਗੇ ਪਾਣੇ ਤੇ ਇੱਥੇ ਤੂੰ ਆ ਬੰਦ ਬੰਦ ਕਮਰਾ ਇੱਥੇ ਕੋਠੀ ਤੂੰ ਅੰਦਰ ਹੀ ਘੰਡੇ ਇੱਥੇ ਕੀ ਹੈ ਹੋਏ ਆ ਨਾ ਤਿਆਰ ਆਂ ਮੁੰਡੇ ਨੂੰ ਹੀ ਦੇਖਣਾ ਹੈ ਮੁੰਡੇ ਨੂੰ ਦੇਖਣਾ ਹੈ ਜਿਹੜੇ ਮੁੰਡੇ ਨੂੰ ਸ਼ਰਨ ਕਾ ਲੋ ਗਾੜੀਆਂ ਚੱਟੀਆਂ ਤੁਹਾਡੀਆਂ ਤੇ ਅਗਲ ਨੂੰ ਹੱਥ ਮਾਰੋ ਤੁਹਾਡੇ ਮੋਟਰਸਾਈਕਲ ਦੀਆਂ ਬਣਾਈਆਂ ਜਿਹੜੇ ਬੰਦੇ ਦੇ ਨਹੀਂ ਤੇ ਤੁਹਾਡੇ ਹੁਣੇ ਜੇ ਕੋ ਪੱਲੀ ਹੁਣੇ ਚਾਹੀ ਤਲਾਸ਼ੀ ਕਰ ਲਈ ਨਾ ਤਾਂ ਦੱਸੋ ਕੀ ਕਰੋਗੇ ਹੁਣੇ ਤੁਹਾਡੇ ਮੈਂ ਆ ਗਈ ਜਦੋਂ ਗਾੜਾ ਤੁਹਾਡੀਆਂ ਤੇ ਦੇਖਣਾ ਤਾ ਹੋਰ ਬੋਗਣਾ ਹੈ ਕੀ ਇਹ ਕੀ ਕੀ ਕੰਮ ਕਰ ਰਹੇ ਜੀ ਹਾਇ ਤੇ ਕੀ ਆ ਆ ਬਾਪਾ ਤੇ ਬਾਬਾ ਤੁਸੀਂ ਦੋਵੇਂ ਜਾਣੇ ਨਾ ਤੁਸੀਂ ਤੜਾ ਡੇਲੀ ਗਿੜਾ ਇੱਥੇ ਵੱਜਣ ਡੇ ਡੇਲੀ ਇੱਕ ਅੱਧਾ ਦਿਨ ਛੱਡਣਾ ਕਿਹੜਾ ਪਿੰਡ ਘੜਾ ਆਪਣਾ ਅੱਧਾ ਦਿਨ ਛੱਡ ਗਏ ਥਾਲੀ ਹੈਂ ਥਾਲੀ ਕਿਹੜਾ ਥਾਲੀ ਤੇਰਾ ਬਾਪੂ ਕਿਹੜਾ ਬੇਟਾ ਹੈਂ ਪਿੰਡੀਆਂ ਫੜਿਆਲ ਪਿੰਡੀਆਂ ਕਿੜੀਆਂ ਆਹ ਕਿੰਝ ਰੋਟੀਆਂ ਲਾ ਕੇ ਕਿਨਾ ਆਪਣਾ ਬੱਜੀ ਹੈਂ ਬੱਜੀ ਤੇਰਾ ਕਿਨਾ ਮੁਹਤਾਰ ਫੁੱਲ ഗുബന്ധന ഗുരുബന്ധന പെൺകുടാ